ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲਈਏ ਰਾਏਬਰੇਲੀ ਦੀ, ਕਿਉਂਕਿ ਉੱਥੇ rahul gandhi ਨੇ ਵੀ ਨੋਮੀਨੇਸ਼ਨ ਫਾਈਲ ਕਰ ਦਿੱਤੇ ਆ ਔਰ ਹੌਟ ਸੀਟ ਬਣੀ ਹੋਈ ਹੈ ਇਸ ਵੇਲੇ।
ਦੇਖੋ, rahul gandhi ਦੀ ਜਿਹੜੀ ਗੱਲ ਹੈ ਨਾ ਕਿ ਉਹ ਤੇ ਅਮੇਠੀ ਉਡੀਕਿਆ ਜਾ ਰਿਹਾ ਸੀਗਾ। ਉਹਦੇ ਵਾਸਤੇ ਕੱਲ ਪੋਸਟਰ, ਬੈਨਰ ਜਿਹੜੇ ਸਾਰੇ ਤਿਆਰ ਕਰ ਦਿੱਤੇ ਗਏ ਸੀਗੇ। ਤੇ ਹੁਣ ਅਚਾਨਕ ਇਹ ਖਬਰ ਆਉਂਦੀ ਅੱਜ ਸਵੇਰੇ ਸਵੇਰੇ ਕਿ rahul gandhi raebareli ਤੋਂ ਲੜਨਗੇ, ਨਾ ਕਿ ਅਮੇਠੀ ਤੋਂ। ਹੁਣ ਮਸਲਾ ਇਹ ਹੈ ਕਿ ਗੱਲ ਜਿਹੜੀ ਹੈ ਇਸ ਵੇਲੇ ਸੋਸ਼ਲ ਮੀਡੀਆ ਦੇ ਜੇ ਆਪਾਂ ਟ੍ਰੈਂਡ ਦੇਖੀਏ ਤਾਂ ਉਹਦੇ ਵਿੱਚ ਸਭ ਤੋਂ ਵੱਡਾ ਇਹ ਵੀ ਟ੍ਰੈਂਡ ਆ ਕਿ ਬਾਈ rahul gandhi ਜਿਹੜਾ ਉਹ ਡਰ ਕੇ ਭੱਜ ਗਿਆ।
ਜੀ, ਇਧਰੋਂ ਵੀ ਉਹ ਕਮੈਂਟ ਆਉਂਦੇ ਪਏ ਆ, ਕਹਿੰਦੇ ਉਹ rahul gandhi ਨਹੀਂ ਰਹਿ ਗਿਆ ਹੁਣ ਜਿਹੜਾ ਸੀਗਾ ਪਹਿਲਾਂ ਵਾਲਾ।
ਡਰ ਮਤ ਬਾਗ ਮਤ। rahul gandhi ਦੇਖੋ, ਦੋ ਚੀਜ਼ਾਂ ਹੁੰਦੀਆਂ ਨੇ ਕਿ ਇੱਕ ਹੁੰਦੀ ਆ ਅਸੁਰੱਖਿਅਤਾ, ਇੱਕ ਹੁੰਦੀ ਆ ਸਟ੍ਰੈਟਜੀ, ਇੱਕ ਰਣਨੀਤੀ ਹੁੰਦੀ ਆ, ਇੱਕ ਹੁੰਦੀ ਹੈ ਇਨਸਿਕਿਉਰਿਟੀ ਜਿਸ ਨੂੰ ਆਪਾਂ ਕਹੀਏ।
ਜੀ।
ਮੈਨੂੰ ਲੱਗਦਾ ਕਿ rahul gandhi ਨੇ ਸ਼ਾਇਦ ਗਲਤ ਕੀਤਾ, ਸ਼ਾਇਦ ਗਲਤੀ ਕੀਤੀ ਹੈ ਨਾਲੇ। ਕਿਵੇਂ? ਕਿ ਵਾਇਨਾਡ ਤੋਂ ਤੁਸੀਂ ਲੜ ਰਹੇ ਹੋ, ਵਾਇਨਾਡ ਤੋਂ ਅੱਜ ਤੱਕ ਕਾਂਗਰਸ ਆ ਰਹੀ ਨਹੀਂ ਹੈ। ਉੱਥੇ ਦੀ ਜੇ ਤੁਸੀਂ ਸਮਾਜਿਕ ਬਣਤਰ ਦੇਖੋਗੇ ਸਾਰੀ, ਤਾਂ ਉਹ ਕਾਂਗਰਸ ਦੇ ਹੱਕ ਦੇ ਵਿੱਚ ਆ, ਆਲਵੇਜ਼ ਕਹਿ ਲਓ ਕਿ ਇਹਨਾਂ ਦੇ ਫੇਵਰ 'ਚ ਰਹੀ ਆ ਔਰ ਰਹੂਗੀ, ਤੇ ਯਕੀਨਨ ਸੁਰੱਖਿਆ ਉੱਥੇ ਹੈਗੀ ਹੈ ਜਿੱਤਣ ਦੀ। ਤਾਂ ਫਿਰ ਜੇਕਰ, ਕਿਉਂਕਿ ਤੁਸੀਂ ਇਹ ਦੇਖੋ rahul gandhi ਨੇ ਜਿਹੜਾ ਇੱਕ ਚੰਗਾ ਕੰਮ ਕੀਤਾ ਉਹ ਇਹ ਹੈ ਕਿ ਸਸਪੈਂਸ ਰੱਖ ਕੇ ਜਿਹੜਾ ਮੀਡੀਆ ਸੀਗਾ ਉਹਦੀ ਸਾਰੀ ਜਗਿਆਸਾ ਆਪਣੇ ਤੇ ਕੇਂਦਰਿਤ ਕਰ ਲਈ। ਇਹ ਰਣਨੀਤੀ ਬਹੁਤ ਉਹਨਾਂ ਦੀ ਆਲਾ ਸੀਗੀ ਕਾਂਗਰਸੀਆਂ ਦੀ। ਹੁਣ ਪ੍ਰਸਤਾਵਕ ਤੱਕ ਜਿਹੜੇ ਸੀਗੇ ਉਹ ਸਾਰੇ ਤੈਅ ਹੋ ਗਏ, ਸਭ ਕੁਝ ਹੋ ਗਿਆ, ਪਰ ਐਨ ਮੌਕੇ ਤੇ ਕਹਿੰਦੇ ਕਿ ਨਹੀਂ ਨਹੀਂ, ਅਮੇਠੀ ਤੋਂ ਨਹੀਂ, ਰਾਏਬਰੇਲੀ ਤੋਂ। ਪਹਿਲਾਂ ਇਉਂ ਸੀਗਾ ਕਿ ਪ੍ਰਿਯੰਕਾ ਰਾਏਬਰੇਲੀ ਆ ਸਕਦੀ ਆ, ਅਮੇਠੀ ਤੋਂ rahul gandhi. ਤਾਂ ਮੇਰਾ ਮੰਨਣਾ ਇਹ ਆ ਕਿ rahul gandhi ਜੇ ਅਮੇਠੀ ਵਾਲੀ ਜੰਗ 'ਚ ਕੁੱਦ ਜਾਂਦਾ ਨਾ, ਤੇ ਜਿਹੜਾ ਆਹ ਗੋਦੀ ਮੀਡੀਆ ਹੈ, ਜੇ ਤੁਸੀਂ ਦੇਖੋਗੇ ਕਿ rahul gandhi ਨੇ ਕਿਵੇਂ ਪਿਛਲੇ 10-15 ਦਿਨਾਂ ਤੋਂ ਧਿਆਨ ਇਹਦਾ ਕੇਂਦਰਿਤ ਕਰਕੇ ਰੱਖਿਆ ਆਪਣੇ ਤੇ। ਵੈਸੇ ਹੀ ਨਰਿੰਦਰ ਮੋਦੀ ਉਹਨਾਂ ਦੀ ਪਬਲਿਸਿਟੀ ਤੇ ਕਰੀ ਜਾਂਦੇ ਆ ਕਾਂਗਰਸੀਆਂ ਦੀ ਆਪਣੇ ਪੱਧਰ ਤੇ। ਤਾਂ ਉਹ ਲੜਾਈ ਦੇ ਵਿੱਚ ਜਿੱਦਾਂ ਕਹਿ ਲਓ ਕਿ ਇੱਕ ਤਰ੍ਹਾਂ ਨਾਲ ਕੇਂਦਰ ਬਿੰਦੂ ਬਣੇ ਰਹਿੰਦੇ ਕੌਮੀ ਪੋਲਿਟਿਕਸ ਦਾ। ਪਰ ਉਹਨਾਂ ਨੇ ਰਾਏਬਰੇਲੀ ਸ਼ਾਇਦ ਇਸ ਕਰਕੇ ਚੁਣਿਆ ਹੋਵੇ ਕਿ ਇੱਕ ਤੇ ਆ ਕਿ ਉੱਥੇ ਸਮਾਂ ਘੱਟ ਲੱਗੂਗਾ। ਇਹ ਵੀ ਹੈ ਨਾ ਕਿ ਸਿਮਰਤੀ ਇਰਾਨੀ ਦੇ ਸਾਹਮਣੇ ਤਾਂ ਫਿਰ ਪੂਰਾ ਭੇੜ ਤਗੜਾ ਹੋਊਗਾ ਨਾ ਕਿ ਉਹਦੇ ਵਿੱਚ ਤੇ ਸਮਾਂ ਜਿਹੜਾ ਉਹ ਜ਼ਿਆਦਾ ਉੱਥੇ ਲਾਉਣਾ ਪਊਗਾ।
ਰਾਏਬਰੇਲੀ ਜਿਹੜੀ ਹੈ ਨਾ, ਰਾਏਬਰੇਲੀ ਤੋਂ ਫਿਰੋਜ਼ ਗਾਂਧੀ ਲੜਿਆ ਪਹਿਲਾਂ 52 ਤੋਂ, ਜੇ ਤੁਸੀਂ ਦੇਖੋਗੇ ਇਤਿਹਾਸ ਚੱਕ ਕੇ।
ਜੀ।
ਫਿਰ 67 ਤੋਂ ਬਾਅਦ ਇੰਦਰਾ ਗਾਂਧੀ, ਇੰਦਰਾ ਗਾਂਧੀ ਹਾਰੀ ਜਿਹੜੀ ਹੈ ਨਾ, ਉਹ ਇੱਥੋਂ ਹੀ ਹਾਰੀ ਸੀਗੀ, ਰਾਏਬਰੇਲੀ ਤੋਂ।
ਜੀ।
ਇੰਦਰਾ ਗਾਂਧੀ ਤੋਂ ਬਾਅਦ ਜੇ ਤੁਸੀਂ ਵੇਖੋਗੇ ਤਾਂ ਸੋਨੀਆ ਗਾਂਧੀ ਲਗਾਤਾਰ ਜਿੱਤਦੀ ਆਈ। ਤਾਂ ਗਾਂਧੀ ਪਰਿਵਾਰ ਦੀ ਜਿਹੜੀ ਰਵਾਇਤੀ ਸੀਟ ਹੈ, ਉਹ ਰਾਏਬਰੇਲੀ ਆ।
ਜੀ।
ਜਿਹੜੀ ਅਮੇਠੀ ਆ, ਅਮੇਠੀ ਜਿਹੜੀ ਆ ਉਹ 80 ਦੇ ਨੇੜੇ ਤੇ ਡਿਵੈਲਪ ਹੁੰਦੀ ਹੈ।
ਭਾਵ ਕਿ ਕਹਿ ਲਓ ਕਿ ਤਾਂ ਇਹਨਾਂ ਨੂੰ ਵਿਰਾਸਤ 'ਚ ਹੀ ਮਿਲੀ ਕਹਿ ਲਓ ਸੀਟ ਬਾਈ ਇੱਕ ਤਰੀਕੇ ਨਾਲ।
ਹਾਂਜੀ, ਆਜ਼ਾਦੀ ਤੋਂ ਬਾਅਦ ਹੀ ਕਹਿ ਲਓ ਕਿ ਜਿਹੜਾ ਇਲੈਕਸ਼ਨ ਹੋਇਆ, ਉਹ ਤੋਂ ਬਾਅਦ ਹੀ ਗਾਂਧੀ ਪਰਿਵਾਰ ਕੋਲੇ ਸੀਟ ਆ ਗਈ ਸੀਗੀ।
ਜੀ
ਤਾਂ ਉਹ ਤੋਂ ਬਾਅਦ ਜੇ ਤੁਸੀਂ ਦੇਖੋਗੇ ਤਾਂ ਹੁਣ ਅਮੇਠੀ ਜਿਹੜਾ ਸੀਗਾ, ਉਹ ਇੰਤਜ਼ਾਰ ਕਰ ਰਿਹਾ ਸੀਗਾ ਇਹਨਾਂ ਦਾ ਟੋਲਾ ਕਿ ਬਈ rahul gandhi ਆਊਗਾ। ਹਾਲਾਂਕਿ ਜੇ ਤੁਸੀਂ ਦੇਖੋਗੇ ਨਾ, 10-15 ਦਿਨ ਦਾ ਜਿਹੜਾ ਉੱਥੇ ਬਿਰਤਾਂਤ ਬਣਿਆ ਪਿਆ ਅਮੇਠੀ ਦੇ ਵਿੱਚ, 15 ਦਿਨ ਤੋਂ ਪਿੱਛੇ ਚਲੇ ਜਾਓਗੇ ਤੇ ਇਸ ਤਰ੍ਹਾਂ ਲੱਗਦਾ ਸੀਗਾ ਕਿ ਕੋਈ ਵੀ ਆ ਜਾਵੇ, ਸਿਮਰਤੀ ਇਰਾਨੀ ਹਰਾ ਦੇਗੀ। ਪਰ ਆ 15-20 ਦਿਨ ਦਾ ਜੇ ਤੁਸੀਂ ਦੇਖੋਗੇ ਤਾਂ ਹੁਣ ਖਬਰਾਂ ਵੱਖਰੀ ਕਿਸਮ ਦੀਆਂ ਨੇ, ਯਾਨੀ ਕਾਂਗਰਸ ਦੇ ਹੱਕ 'ਚ ਜਾਂਦੀਆਂ ਨੇ ਖਬਰਾਂ। ਤਾਂ ਮੇਰਾ ਤਾਂ ਮੰਨਣਾ ਵਿਅਕਤੀਗਤ ਤੌਰ ਤੇ, ਰਣਨੀਤਿਕ ਕਾਰਨ ਉਹਨਾਂ ਦੇ ਹੋਰ ਹੋ ਸਕਦੇ ਆ, ਵਿਅਕਤੀਗਤ ਮੇਰਾ ਵੀ ਮੰਨਣਾ ਇਹ ਆ ਕਿ ਜੇ ਸਿੱਧਾ ਵੱਜਦੇ ਅਮੇਠੀ ਤੇ ਇਸ ਲੜਾਈ ਦੇ ਵਿੱਚ ਉਹ ਕੇਂਦਰ 'ਚ ਰਹਿ ਸਕਦੇ ਸੀਗੇ, ਜਿੱਤਣ ਦੀ ਤਾਂ ਫਿਰ ਗਰੰਟੀ ਹੈਗੀ ਸੀਗੀ। ਵੈਸੇ ਵੀ ਵਾਇਨਾਡ ਤੋਂ ਜਦੋਂ ਇਹ ਪਿਛਲੀ ਵਾਰੀ ਜਿੱਤੇ, ਅਮੇਠੀ ਤੋਂ ਹਾਰੇ ਆ, ਉਸ ਹਾਰ ਦੇ ਵਿੱਚ ਸਭ ਤੋਂ ਵੱਡਾ ਇੱਕ ਕਾਰਨ ਸੀਗਾ ਕਿ ਪਿਛਲੀ ਵਾਰ ਦੀ ਜਿਹੜੀ ਕੰਪੇਨ ਸੀ ਉਹਦੇ ਚੋਂ ਜੋ ਕਿਸ਼ੋਰੀ ਲਾਲ ਸ਼ਰਮਾ ਹੈ ਉਸ ਨੂੰ ਪਾਸੇ ਕੀਤਾ ਗਿਆ ਸੀਗਾ, ਜਦ ਕਿ ਹੁਣ ਕੈਂਡੀਡੇਟ ਵੀ ਉਸ ਨੂੰ ਬਣਾਇਆ ਗਿਆ।
ਜੀ।
ਉਹਦੀ ਵੀ ਕਨੈਕਟੀਵਿਟੀ ਦੱਸਦੇ ਆ ਕਿ ਉੱਥੇ ਬਹੁਤ ਜ਼ਬਰਦਸਤ ਆ। ਸੋ ਇਹ ਰਣਨੀਤੀ ਸ਼ਾਇਦ ਇਸੇ ਲਿਹਾਜ਼ ਨਾਲ ਹੀ ਬਣਾਈ ਗਈ ਆ ਕਿ ਰਾਏਬਰੇਲੀ ਜਿਹੜੀ ਹੈ ਉਹ ਫਿਰ ਸੀਟ ਰੱਖਣੀ ਵੀ ਤਾਂ ਸੌਖੀ ਆ ਨਾ, ਵਾਇਨਾਡ ਛੱਡਣੀ ਸੌਖੀ ਹੋਏਗੀ
ਜੀ ਜੀ ਹਾਂ, ਇਹ ਵੀ ਗੱਲ ਹੈ
ਕਿ ਬਈ ਇਹ ਕਹਿ ਦੇਣਗੇ ਕਿ ਹਾਂ ਜੀ ਸਾਡੀ ਇਹ ਰਵਾਇਤੀ ਸੀਟ ਆ, ਸੋ ਵਾਇਨਾਡ ਫਿਰ ਨਾਲ ਅਸੀਂ ਨਹੀਂ ਰੱਖ ਸਕਦੇ, ਉਹ ਛੱਡਣੀ ਵੀ ਸੌਖੀ ਹੋ ਜਾਏਗੀ। ਤਾਂ ਇਸ ਕਰਕੇ ਰਣਨੀਤਿਕ ਤੌਰ ਤੇ ਤਾਂ ਚਲੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕੁਝ ਵੀ ਹੋ ਸਕਦੀਆਂ ਨੇ, ਅੰਦਰ ਚੱਲਦੀਆਂ ਹੋਣ, ਪਰ ਉਹ ਜੋ ਇੱਕ ਮੈਸੇਜ ਗਿਆ ਕਿ rahul gandhi ਡਰ ਗਿਆ, ਉਹ ਇਸ ਸਾਰੀ ਰਣਨੀਤੀ 'ਚ ਕਹਿ ਲਓ ਜਾਂ ਇਸ ਸਾਰੇ ਫੈਸਲੇ ਦੇ ਵਿੱਚ ਕਹਿ ਲਓ ਕਿ ਉਹ ਨਕਾਰਾਤਮਕ ਵੀ ਗਿਆ, ਕਿਉਂਕਿ ਹੁਣ ਜਿਹੜਾ ਤੁਹਾਡਾ ਵਿਰੋਧੀ ਆ ਉਹਨੇ ਤੇ ਇਹੋ ਹੀ ਗੱਲ ਕਹਿਣੀ ਹੈ ਨਾ ਕਿ ਕਿਉਂ ਭੱਜ ਗਿਆ ਨਾ ਡਰ ਕੇ।
ਜੀ। ਜੀ ਬਿਲਕੁਲ ਕਹਿਣਗੇ, ਉਹ ਤਾਂ ਪਹਿਲਾਂ ਹੀ ਕਹਿੰਦੇ ਸੀਗੇ।
ਤੇ ਮਰਦਾਂ ਨੂੰ ਤੇ ਵੈਸੇ ਹੀ ਮੈਦਾਨ ਚੋਂ ਭੱਜ ਜਾਣਾ ਮਿਹਣਾ ਹੁੰਦਾ।
ਜੀ
ਕਹਿੰਦੇ ਮਹੀਆਂ ਦਾ ਡੁੱਬਣਾ ਤੇ ਮਰਦਾਂ ਦਾ ਮੈਦਾਨੋਂ ਭੱਜਣਾ ਮਿਹਣਾ ਹੈ।
ਜੀ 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 ਗੁਰਪ੍ਰੀਤ ਸਿੰਘ ਲੱਕੀ ਜੀ ਇਹ ਕਹਿੰਦੇ ਪਏ ਆ ਜੀ, ਫਿਰ ਗੱਲ ਇਹ ਹੋਣੀ ਹੈ ਦੋ ਸੀਟਾਂ ਤੋਂ ਉੱਤੋਂ ਜਿੱਤਣ ਤੋਂ ਬਾਅਦ ਇੱਕ ਸੀਟ ਜਿਹੜੀ ਖਾਲੀ ਕਰਨਗੇ, ਉੱਥੋਂ ਪ੍ਰਿਯੰਕਾ ਇਲੈਕਸ਼ਨ ਲੜਨਗੇ ਜੀ। ਪਹਿਲਾਂ ਤਾਂ ਦੋ ਜਿੱਤਣ ਦੀ ਗੱਲ ਆ ਬਾਈ, ਦੋ ਜਿੱਤਦੇ ਆ ਕਿ ਨਹੀਂ?
ਇਹ ਵੀ ਹੋ ਸਕਦਾ, ਪਰ priyanka gandhi ਇਲੈਕਸ਼ਨ ਸ਼ਾਇਦ ਨਹੀਂ ਲੜੇਗੀ, ਇਹਨਾਂ ਦੀ ਗੱਲ ਬਹੁਤ ਦੂਰ ਦੀ ਹੈ।
ਜੀ।
ਵਾਇਨਾਡ ਤਾਂ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਵਾਇਨਾਡ ਨਹੀਂ, ਉਹ ਤੇ ਵੱਟ ਤੇ ਪਈ ਆ।
ਜੀ।
ਵਾਇਨਾਡ ਨੂੰ ਤੁਸੀਂ ਕਹਿ ਲਓ ਕਿ ਵੱਟ ਤੇ ਆ।
ਤੇ ਉਹ ਹੋ ਸਕਦਾ ਕਿ ਛੱਡ ਦੇਣ, raebareli ਜਿੱਤ ਕੇ ਤਾਂ ਪ੍ਰਿਯੰਕਾ ਉੱਥੋਂ ਚਲੀ ਜਾਵੇ, ਇਹ ਵੀ ਹੋ ਸਕਦਾ।
ਜੀ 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 ਜੀ
ਪਰ ਗੱਲ ਇਹ ਆ ਕਿ ਇੱਕ ਚੰਗਾ ਮੌਕਾ ਸੀਗਾ। ਮੈਂ ਪਤਾ ਨਹੀਂ, ਹੋ ਸਕਦਾ ਗਲਤ ਹੋਵਾਂ, ਮੇਰਾ ਮੰਨਣਾ ਇਹ ਸੀਗਾ ਕਿ ਇਸ ਲੜਾਈ ਨੂੰ ਹੋਰ ਮਤਲਬ ਕਿ ਗੋਦੀ ਮੀਡੀਆ ਤੇ ਖਿੱਚ ਦਾ ਕੇਂਦਰ ਬਣਾ ਸਕਦਾ ਸੀਗਾ rahul gandhi.
ਜੀ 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 ਜੀ। ਉੱਪਰਲੇ ਪਾਸੇ ਬਲਵੀਰ ਜੀ ਆ, ਉਹ ਕਹਿੰਦੇ ਜੀ ਕਿ ਇਹਨਾਂ ਨੂੰ ਗਾਂਧੀ ਪਰਿਵਾਰ ਨੂੰ ਅਮੇਠੀ ਤੇ raebareli ਹੈ ਜਿਹੜੀ ਉਹ ਨਹੀਂ ਛੱਡਣੀ ਚਾਹੀਦੀ ਜੀ, ਕਹਿੰਦੇ ਕਿ ਬਾਈ ਇਹਨਾਂ ਨੂੰ।
ਨਹੀਂ, ਦਰੁਸਤ ਹੈ ਇਹਨਾਂ ਦੀ ਗੱਲ, ਪਰ ਜੇ ਹੁਣ priyanka gandhi ਨਹੀਂ ਲੜ ਰਹੀ, ਸੋਨੀਆ ਗਾਂਧੀ ਚਲੇ ਗਈ ਰਾਜ ਸਭਾ ਦੇ ਵਿੱਚ ਰਾਜਸਥਾਨ ਤੋਂ, ਤਾਂ ਫਿਰ ਲੜੂਗਾ ਕੌਣ? ਜਾਂ ਤਾਂ ਇਹਨਾਂ ਦਾ ਜਵਾਈ ਉਹ ਕਹਿੰਦਾ ਮੈਨੂੰ ਲੜਾ ਦਿਓ, ਜਾਂ ਤਾਂ ਫਿਰ ਉਹਨੂੰ ਲੜਾ ਦੇਣ, ਤੇ ਉਹ ਤੇ ਹੋਰ ਪੰਗਾ ਬਣ ਜਾਏਗਾ। ਪਰਿਵਾਰਵਾਦ ਦੇ ਤੇ ਪਹਿਲਾਂ ਹੀ ਬੜੇ ਦੋਸ਼ ਲੱਗਦੇ ਆ। ਸੋ ਲਿਹਾਜ਼ਾ ਮੇਰੇ ਖਿਆਲ ਦੇ ਨਾਲ ਇਹਨਾਂ ਨੇ ਇਹੋ ਹੀ ਸੋਚਿਆ ਕਿ ਪ੍ਰਿਯੰਕਾ ਨੂੰ ਨਾ ਲੜਾਇਆ ਜਾਵੇ, ਉਹਦੇ ਤੋਂ ਪ੍ਰਚਾਰ ਪੂਰੇ ਇੰਡੀਆ 'ਚ ਕਰਵਾ ਲਿਆ ਜਾਵੇ ਸਟਾਰ ਪ੍ਰਚਾਰਕ ਦੇ ਤੌਰ ਤੇ, rahul gandhi ਦਾ ਥੋੜਾ ਸਮਾਂ ਯੂਪੀ 'ਚ ਲਵਾਇਆ ਜਾਵੇ, ਜ਼ਿਆਦਾਤਰ ਪ੍ਰਚਾਰ ਜਿਹੜਾ ਉਹ ਕੀਤਾ ਜਾਵੇ ਤਾਂ ਕਿ ਸੀਟ ਵੀ ਜਿੱਤ ਲਈਏ ਤੇ ਜਿਹੜਾ ਕਹਿ ਲਓ ਕਿ ਫਸਵਾਂ ਜਾਲ ਹੁੰਦਾ ਉਹਦੇ 'ਚ ਵੀ ਨਾ ਉਲਝੀਏ। ਸ਼ਾਇਦ ਇਹ ਰਣਨੀਤੀ ਰਹੀ ਆ, ਪਰ ਇਸ ਰਣਨੀਤੀ ਦਾ ਨਕਾਰਾਤਮਕ ਪੱਖ ਜਿਵੇਂ ਆਪਾਂ ਵਿਚਾਰ ਰਹੇ ਹਾਂ ਕਿ ਉਹ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਜੀ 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 ਜੀ। ਇੱਧਰਲੇ ਪਾਸੇ ਸਾਹਿਬ ਕਾਲੋਂ ਜੀ ਹੈ।
ਕਿਉਂਕਿ ਇੱਕ ਚੀਜ਼ ਹੈ, ਡਰਿਆ ਹੋਇਆ
ਹਾਂਜੀ ਹਾਂਜੀ ਜੀ
ਲੀਡਰ ਕਦੇ ਵੀ ਇੱਦਾਂ ਕਹਿ ਲਓ ਕਿ ਬਈ ਉਹ ਆਪਣੀ ਫੌਜ ਨੂੰ ਮੋਟੀਵੇਟ ਨਹੀਂ ਕਰ ਸਕਦਾ ਜੇ ਉਹਦੀ ਛਵੀ ਇਸ ਤਰ੍ਹਾਂ ਦੀ ਬਣ ਜਾਂਦੀ ਹੈ।
ਜੀ।
ਜਰਨੈਲ ਜਿਹੜਾ ਉਹਨਾਂ ਦਾ, ਜੇ ਉਹਦੀ ਛਵੀ ਡਰੂ ਬਣ ਗਈ, ਕਿਤੇ ਡਰੂ ਕਿਸਮ ਦਾ, ਤਾਂ ਉਹਦੀ ਜਿਹੜੀ ਪਿੱਛੇ ਫੌਜ ਹੈ ਉਹ ਕਿਵੇਂ ਉਹਦਾ ਜਿਹੜਾ ਜੋਸ਼ ਹੈ ਉਹ ਸੱਤਵੇਂ ਅਸਮਾਨ ਤੇ ਚਲਾ ਜਾਊਗਾ।
ਜੀ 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 ਜੀ। ਸਾਹਿਬ ਕਾਲੋਂ ਜੀ ਇਹ ਕਹਿੰਦੇ ਜੀ ਵੈਸੇ ਜੇ ਪਤਾ ਹੋਵੇ ਤਾਂ ਦੱਸਿਓ rahul gandhi ਦੇ ਪਰਿਵਾਰ ਦਾ ਕੰਮਕਾਜ ਕੀ ਹੈ, ਬਿਜ਼ਨਸ ਕੀ ਹੈ ਜੀ? ਕਹਿੰਦੇ ਕਿ ਦੋਨੇ ਭੈਣ ਭਰਾ ਜਹਾਜ਼ਾਂ 'ਚ ਹੀ ਤੁਰੇ ਫਿਰਦੇ ਆ, ਕਹਿੰਦੇ ਕਿ
ਵਾਕਿਆ ਬਿਜ਼ਨਸ, ਇਹਨਾਂ ਦਾ ਬਿਜ਼ਨਸ ਇਹ ਹੈ ਕਿ ਇਹਨਾਂ ਨੂੰ ਬਿਜ਼ਨਸ ਕਰਨ ਦੀ ਜ਼ਰੂਰਤ ਹੀ ਨਹੀਂ ਹੈਗੀ।
ਜੀ ਇਹ ਉਹ ਬਿਜ਼ਨਸ ਹੈ।
ਇਹਨਾਂ ਦਾ ਬਿਜ਼ਨਸ ਇਹ ਆ ਕਿ ਗਾਂਧੀ ਫੈਮਿਲੀ ਨੂੰ ਬਿਜ਼ਨਸ ਕਰਨ ਦੀ ਲੋੜ ਹੀ ਨਹੀਂ ਹੈ।
ਜੀ ਜੀ
ਸਾਰਾ ਦੇਸ਼ ਜ਼ਿਆਦਾਤਰ ਤੇ ਇਹਨਾਂ ਦੇ ਕੋਲ ਰਿਹਾ ਤੇ ਇਹਨਾਂ ਨੂੰ ਬਿਜ਼ਨਸ ਕਰਨ ਦੀ ਕੀ ਲੋੜ ਆ।
ਜੀ।